ਅਸੀਂ ਅਕਸਰ ਦੇਖਦੇ ਵੀ ਜਦੋਂ ਸਾਨੂੰ ਪੈਸਿਆਂ ਦੀ ਲੋੜ ਹੁੰਦੀ ਆ ਤੇ ਏਟੀਐਮ 'ਚ ਜਾ ਕੇ ਪੈਸੇ ਕੱਢਦੇ ਆ, ਪਰ ਅੱਜ ਤੁਹਾਨੂੰ ਜਿਹੜਾ ਕਿ ਏਟੀਐਮ ਦਿਖਾਵਾਂਗੇ, ਜਿਹੜਾ ਪੈਸੇ ਨਹੀਂ ਕੱਢਦਾ ਉਹ ਪਾਣੀ ਕੱਢਦਾ ਵਾ। ਜਦੋਂ ਕਦੇ ਏਟੀਐਮ 'ਚੋਂ ਪੈਸੇ ਕਢਾਉਣੇ ਹੁੰਦੇ ਨੇ ਤੇ ਵੱਖ-ਵੱਖ ਬੈਂਕਾਂ ਦਾ ਉੱਤੇ ਨਾਂ ਲਿਖਿਆ ਹੁੰਦਾ ਵੀ ਇਹ ਫਲਾਣੇ ਬੈਂਕ ਦਾ ਏਟੀਐਮ ਹੈ, ਫਲਾਣੇ ਬੈਂਕ ਦਾ ਏਟੀਐਮ ਆ। ਤੁਸੀਂ ਆਪਣਾ ਏਟੀਐਮ ਦਿਖਾਓ ਮੈਨੂੰ, ਇਹ ਕਿਹੜੇ ਬੈਂਕ ਦਾ, ਦਰਸ਼ਕਾਂ ਨੂੰ ਸਾਂਝੇ ਕਰ ਦਈਏ। ਬਿਲਕੁਲ ਜੀ, ਇਹ ਗਵਰਨਮੈਂਟ ਪੰਜਾਬ ਸਰਕਾਰ ਦਾ ਏਟੀਐਮ ਹੈ, ਵਾਟਰ ਸਪਲਾਈ ਵਾਲਾ ਜਿਹੜੇ ਮਹਿਕਮੇ ਵੱਲੋਂ ਉਹਨਾਂ ਵੱਲੋਂ ਏਟੀਐਮ ਤਿਆਰ ਕੀਤਾ ਗਿਆ ਵਾ।
ਤਾਂ ਇਹ ਸਾਨੂੰ ਜਲ ਸਪਲਾਈ ਸੈਨੀਟੇਸ਼ਨ ਕਮੇਟੀ ਵੱਲੋਂ ਜਿਹੜੀ ਆ ਇਨਾਮ ਦੇ ਤੌਰ ਤੇ ਜਿਹੜੀ ਆ ਇਹ ਏਟੀਐਮ ਮਸ਼ੀਨ ਦਿੱਤੀ ਗਈ ਕਿ ਆਪਾਂ ਇਹਨੂੰ ਇੱਥੇ ਆ ਵੇਖੋ ਐਂ ਕਰਕੇ ਪ੍ਰੈਸ ਕਰ ਦੇਣਾ ਜੀ। ਇਹਨੂੰ ਪ੍ਰੈਸ ਕਰਨ ਤੋਂ ਬਾਅਦ ਆਪਾਂ ਜਿਹੜਾ ਸਵਿਚ ਨੱਪਣਾ ਇਹਦਾ, ਤੇ ਉਹਦੇ ਨਾਲ ਸਾਡਾ ਪਾਣੀ ਜਿਹੜਾ ਵਾ ਉਹਦੇ ਵਿੱਚ ਆ ਜਾਣਾ ਹੈ।
ਬਿਲਕੁਲ ਬਿਲਕੁਲ ਜੀ,
ਕਿਉਂਕਿ ਇਹਦਾ ਕੋਈ ਪਿੰਨ ਕੋਡ ਨਹੀਂ ਹੈ ਜੀ, ਇਹਨੂੰ ਸਿਰਫ ਆਪਾਂ ਨਾਲ ਪ੍ਰੈਸ ਕਰਨਾ ਹੈ ਤੇ ਵੀਹ ਲੀਟਰ ਚਾਹੀਦਾ ਤੇ ਆਪਾਂ ਵੀਹ ਲੀਟਰ ਵਾਲਾ ਸਵਿਚ ਨੱਪ ਦੇਣਾ, ਦਸ ਲੀਟਰ ਆਪਣੇ ਕੋਲ ਭਾਂਡਾ ਹੈ ਤੇ ਆਪਾਂ ਦਸ ਲੀਟਰ ਵਾਲਾ ਸਵਿਚ ਨੱਪ ਦੇਣਾ। ਇਹਦੇ ਨਾਲ ਵੇਸਟੇਜ ਬਹੁਤ ਘੱਟ ਗਈ ਹੈ ਜਿਹੜੀ ਸਾਫ਼ ਸੁਥਰੇ ਪਾਣੀ ਦੀ।
ਚੰਡੀਗੜ੍ਹ ਤੱਕ ਚਰਚੇ ਨੇ ਇਸ ਪਿੰਡ ਦੇ, ਤੇ ਅੱਜ ਪਿੰਡ ਵਿੱਚ ਆ ਕੇ ਦੌਰਾ ਕੀਤਾ, ਵੇਖੀ ਸੱਚਾਈ ਕੀ ਹੈ ਇਸ ਏਟੀਐਮ ਦੀ, ਤੇ ਪਾਣੀ ਜ਼ਰੂਰ ਪੀਵਾਂਗੇ। ਤੁਸੀਂ ਕਿਤੇ ਵੇਖ ਸਕਦੇ ਹੋ ਕੈਮਰੇ ਆ ਵੀ ਪਾਣੀ ਕਿੰਨਾ ਸਾਫ਼, ਜਿਹੜਾ ਪਾਣੀ ਫਿਲਟਰ ਹੋਇਆ ਪਾਣੀ ਆ। ਪਾਣੀ ਦਾ ਸਵਾਦ ਵੀ ਚੈੱਕ ਕਰਾਂਗੇ। ਦਵਿੰਦਰ ਭਾਈ, ਪਾਣੀ ਬਹੁਤ ਮਿੱਠਾ ਪਾਣੀ ਆ, ਜਿਵੇਂ ਫਿਲਟਰ ਹੋਇਆ ਪਾਣੀ ਤੇ ਸਾਫ਼ ਸੁਥਰਾ ਪਾਣੀ ਆ। ਮੈਨੂੰ ਲੱਗਦਾ ਅਸੀਂ ਜਦੋਂ ਘਰਾਂ ਵਿੱਚ ਆਰਓ ਲਾਉਂਦੇ ਆ, ਉਹਦਾ ਪਾਣੀ ਵੀ ਇੰਨਾ ਸਵਾਦ ਨਹੀਂ ਹੁੰਦਾ ਜਿਹਦਾ ਇਹਦਾ ਸਵਾਦ ਆ।
ਇੱਕ ਚੀਜ਼ ਇੱਦਾਂ ਦੀ ਆ ਵੀ ਜਦੋਂ ਏਟੀਐਮ ਦਾ ਨਾਂ ਲੈਣਾ ਬਹੁਤਿਆਂ ਨੂੰ ਭੁਲੇਖਾ ਪੈਣਾ ਹੀ, ਫਿਰ ਪੈਸੇ ਲੈਣ ਚੱਲੇ ਆ ਕਢਾਉਣ, ਤੇ ਉਹ ਪੈਸਿਆਂ ਦੇ ਥਾਂ ਜਦੋਂ ਕਹੀਦਾ ਪਾਣੀ ਲੈ ਕੇ ਏਟੀਐਮ ਦੇ, ਫਿਰ ਕਈਆਂ ਨੂੰ ਇਹ ਭੁਲੇਖਾ ਹੋਊ ਪੈਸੇ ਕਢਾ ਕੇ ਪਾਣੀ ਲੈ ਕੇ ਆਉਣਾ, ਪਰ ਇਹ ਪਾਣੀ ਇਹਦੇ ਚੋਂ ਨਿਕਲਦਾ ਏਟੀਐਮ ਦੇ ਵਿੱਚ। ਜਿਹੜਾ ਗਰੀਬ ਬੰਦਾ ਉਹ ਪਾਣੀ ਆਉਣ ਵਾਲੇ ਸਮੇਂ 'ਚ ਮੁੱਲ ਲੈ ਨਹੀਂ ਸਕਦਾ, ਜਿੱਦਾਂ ਦੇ ਹਾਲਾਤ ਬਣ ਰਹੇ ਆ, ਇਹ ਬੋਤਲਾਂ ਦਾ ਪਾਣੀ ਘਰਾਂ 'ਚ ਵੜਨਾ ਵਾ।
ਬੜਾ ਵੱਡਾ ਗੱਲ ਕਰੀਏ, ਮਾਝੇ ਦੀ ਗੱਲ ਕਰੀਏ, ਮਾਝੇ ਦਾ ਪਹਿਲਾ ਪਿੰਡ ਆ, ਤੇ ਆਪਣੇ ਆਪ ਨੂੰ ਕਿੰਨਾ ਕੁ ਚੰਗਾ ਮਹਿਸੂਸ ਕਰਦੇ ਹੋ, ਫਖਰ ਮਹਿਸੂਸ ਕਰਦੇ ਹੋ ਪਿੰਡ ਦਾ?
ਪਾਣੀ ਗੰਦੇ ਹੁੰਦੇ ਜਾਣ ਡੇ ਆ, ਬੋਰ ਵੱਡੇ ਡੂੰਘੇ ਕਰਨੇ ਪੈਂਦੇ ਆ, ਉਹ ਮਹਿੰਗੇ ਆ। ਉਹਦਾ ਪਾਣੀ ਹਾਂ ਹਰ ਹਰ ਬੰਦਾ ਜੇ ਇਹ ਲੱਖ ਰੁਪਈਆ ਲਾ ਲਓ ਘਰ ਦੇ ਉੱਤੇ, ਜੇ ਪੰਜ ਸੌ ਫੁੱਟ ਬੋਰ ਕਰਨਾ ਫਿਰ ਪਾਣੀ ਮਿਲਣਾ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਦੋਸਤ ਹਰਜੀਤ ਸਿੰਘ ਗਰੇਵਾਲ ਤੇ ਤੁਸੀਂ ਦੇਖ ਰਹੇ ਹੋ Central Punjab TV. ਅਸੀਂ ਅਕਸਰ ਦੇਖਦੇ ਵੀ ਜਦੋਂ ਸਾਨੂੰ ਪੈਸਿਆਂ ਦੀ ਲੋੜ ਹੁੰਦੀ ਆ ਤੇ ਏਟੀਐਮ 'ਚ ਜਾ ਕੇ ਪੈਸੇ ਕੱਢਦੇ ਆ, ਪਰ ਅੱਜ ਤੁਹਾਨੂੰ ਜਿਹੜਾ ਕਿ ਏਟੀਐਮ ਦਿਖਾਵਾਂਗੇ, ਜਿਹੜਾ ਪੈਸੇ ਨਹੀਂ ਕੱਢਦਾ ਉਹ ਪਾਣੀ ਕੱਢਦਾ ਵਾ। ਬਿਲਕੁਲ ਜੀ, ਅਸੀਂ ਗੱਲ ਕਰ ਰਹੇ ਹਾਂ ਅੰਮ੍ਰਿਤਸਰ ਦੇ ਜਿਹੜਾ ਕਿ ਰਾਜਸਥਾਨ ਜ਼ਿਲ੍ਹਾ ਵਾ ਪੈਂਦਾ ਹਲਕਾ ਰਾਜਸਥਾਨ ਦੇ ਨੇੜਲੇ ਪਿੰਡ ਮੱਲੂ ਨਗਰ ਦੀਆਂ ਤੁਹਾਨੂੰ ਤਸਵੀਰਾਂ ਵਿਖਾਵਾਂਗੇ। ਇਹ ਉਹ ਏਟੀਐਮ ਆ ਜਿਹੜਾ ਪੈਸੇ ਨਹੀਂ ਕੱਢਦਾ, ਇਹ ਪਾਣੀ ਕੱਢਦਾ ਵਾ। ਤੁਸੀਂ ਦੇਖ ਸਕਦੇ ਹੋ ਇਹ ਜਿਹੜੇ ਸਾਰੇ ਵੀਰ ਨੇ, ਪਿੰਡ ਵਾਸੀ ਨੇ, ਬੜਾ ਵੱਡਾ ਸਹਿਯੋਗ ਆ। ਮੈਨੂੰ ਲੱਗਦਾ ਵੀ ਮਾਝੇ ਦੀ ਗੱਲ ਕਰੀਏ, ਮਾਝੇ ਦੇ ਵਿੱਚ ਪਹਿਲਾ ਪਿੰਡ ਹੈ ਜਿਹੜਾ ਐਡਾ ਵੱਡਾ ਸਹਿਯੋਗ ਦੇ ਨਾਲ ਜਿਹੜਾ ਕਿ ਇਹ ਏਟੀਐਮ ਜਿਹੜਾ ਲਾਇਆ ਗਿਆ ਪੈਸਿਆਂ ਵਾਲਾ। ਗੱਲਬਾਤ ਵੀ ਕਰਾਂਗੇ ਸਾਰੇ ਵੀਰਾਂ ਦੇ ਨਾਲ ਵੀ। ਹਾਂਜੀ ਗੁਰਿੰਦਰ ਵੀਰ ਜੀ, ਬਹੁਤ ਬਹੁਤ ਤੁਹਾਡਾ ਸਵਾਗਤ ਹੈ ਜੀ Central Punjab TV.
ਜੀ ਆਇਆਂ ਨੂੰ ਤੁਹਾਡਾ ਜੀ Central Punjab TV ਵਾਲਿਆਂ ਦਾ, ਜਿਹੜੇ ਸਾਡੇ ਪਿੰਡ ਟਾਈਮ ਕੱਢ ਕੇ ਆਪਣਾ ਤੇ ਕਵਰੇਜ ਕਰਨ ਲਈ ਆਏ ਜੋ।
ਗੁਰਿੰਦਰ ਭਾਜੀ, ਏਟੀਐਮ ਤੇ ਬੜੇ ਦੇਖੇ ਨੇ ਜਿਹੜੇ ਪੈਸੇ ਕੱਢਦੇ ਨੇ, ਤਾਂ ਪਹਿਲਾ ਏਟੀਐਮ ਦੇਖਿਆ ਜਿਹੜਾ ਤੁਸੀਂ ਦਿਖਾ ਰਹੇ ਹੋ ਸਾਨੂੰ, ਜਿਹੜਾ ਕਿ ਮਾਝੇ ਦਾ ਪਿੰਡ ਮੱਲੂ ਨੰਗਲ ਵਿੱਚ, ਜਿਹੜਾ ਪੈਸੇ ਨਹੀਂ ਕੱਢਦਾ, ਇਹ ਪਾਣੀ ਕੱਢਦਾ ਵਾ। ਇਹ ਕਿਸ ਤਰ੍ਹਾਂ ਜ਼ਿਹਨ ਚ ਆਇਆ ਏਟੀਐਮ ਲਾਉਣ ਬਾਰੇ, ਦਰਸ਼ਕਾਂ ਨੂੰ ਸਾਂਝਾ ਕਰ ਦਿਓ ਤੇ ਕਿਸ ਤਰ੍ਹਾਂ ਲਗਾਇਆ ਗਿਆ ਸਾਰੇ?
ਇਹ ਵੇਖੋ ਜੀ, ਸਾਡਾ ਵਾਟਰ ਸਪਲਾਈ ਦਾ ਜਿਹੜਾ ਪਿੰਡ ਟੈਂਕੀ ਜਿਹਨੂੰ ਆਪਾਂ ਬੋਲ ਦਿੰਦੇ ਆ, ਟੈਂਕੀ ਦਾ ਪ੍ਰੋਜੈਕਟ ਲੱਗਾ ਸੀ ਉੱਨੀ ਦੇ ਵਿੱਚ। ਸਾਡੀ ਸਰਕਾਰ ਬਣੀ ਆ ਦੂਜੀ ਪੰਚਾਇਤ, ਤੇ ਪੰਚਾਇਤ ਨੇ ਜਿਹੜਾ ਵਾ ਵਾਟਰ ਸਪਲਾਈ ਦੀ ਇੱਕ ਕਮੇਟੀ ਪਿੰਡ ਦੇ ਵਿੱਚ ਬਣਦੀ ਹੈ, ਜਲ ਸਪਲਾਈ ਸੈਨੀਟੇਸ਼ਨ ਕਮੇਟੀ, ਤੇ ਉਹਦੇ ਵਿੱਚ ਬਤੌਰ ਮੈਨੂੰ ਸਕੱਤਰ ਜਿਹੜਾ ਵਾ ਉਹ ਸੇਵਾ ਕਰਨ ਦਾ ਮੌਕਾ ਮਿਲਿਆ। ਤੇ ਪੰਚਾਇਤ ਦੇ ਸਹਿਯੋਗ ਨਾਲ ਤੇ ਸਾਡੀ ਸਭਾ ਦੇ ਸਹਿਯੋਗ ਨਾਲ, ਨਗਰ ਦੇ ਸਹਿਯੋਗ ਨਾਲ ਤੇ ਭਾਈ ਮੱਲੂ ਜੀ ਪੇਂਡੂ ਵਿਕਾਸ ਨੌਜਵਾਨ ਸਭਾ, ਸ਼ਹੀਦ ਭਗਤ ਸਿੰਘ ਨੌਜਵਾਨ ਸਭਾ ਦੇ ਸਹਿਯੋਗ ਨਾਲ ਉਹਨੂੰ ਅਸੀਂ ਬਹੁਤ ਵਧੀਆ ਦਿੱਖ ਦਿੱਤੀ ਅਤੇ ਘਰ ਘਰ ਦੇ ਵਿੱਚ ਪਾਣੀ ਪਹੁੰਚਾਇਆ। ਤੇ ਸਾਨੂੰ ਮਹਿਕਮੇ ਵਾਲੇ ਕਹਿੰਦੇ ਹੁੰਦੇ ਸੀ ਕਿ ਤੁਹਾਨੂੰ ਇਨਾਮ ਤੌਰ ਦੇ ਉੱਤੇ ਆਪਾਂ ਇੱਕ ਅਜਿਹੀ ਚੀਜ਼ ਦੇਣੀ ਆ ਜਿਹੜੀ ਤੁਹਾਡੇ ਇਲਾਕੇ ਦੇ ਵਿੱਚ ਨਹੀਂ ਹੋਊਗੀ, ਤੁਹਾਡੇ ਮਾਝੇ ਦੇ ਵਿੱਚ ਨਹੀਂ ਹੋਊਗੀ। ਤਾਂ ਇਹ ਸਾਨੂੰ ਜਲ ਸਪਲਾਈ ਸੈਨੀਟੇਸ਼ਨ ਕਮੇਟੀ ਵੱਲੋਂ ਜਿਹੜੀ ਆ ਇਨਾਮ ਦੇ ਤੌਰ ਤੇ ਜਿਹੜੀ ਆ ਇਹ ਏਟੀਐਮ ਮਸ਼ੀਨ ਦਿੱਤੀ ਗਈ। ਏਟੀਐਮ ਮਸ਼ੀਨ ਉਹ ਨਹੀਂ ਜਿਹਦੇ ਵਿੱਚੋਂ ਪੈਸੇ ਨਿਕਲਦੇ ਨੇ, ਇਹਦੇ ਵਿੱਚੋਂ ਸਾਫ਼ ਸੁਥਰਾ ਪਾਣੀ ਨਿਕਲਦਾ, ਜਿਹਦੇ ਨਾਲ ਸਾਡੇ ਨਗਰ ਦੇ ਵਿੱਚ ਕੋਈ ਬਿਮਾਰੀ ਨਹੀਂ ਫੈਲਣ ਦਾ ਡਰ ਤੇ ਸਾਫ਼ ਸੁਥਰਾ ਪਾਣੀ ਪੀਣ ਕੇ ਤੇ ਵਧੀਆ ਸੁਚੱਜੇ ਢੰਗ ਨਾਲ ਲੋਕੀ ਜੀਂਦੇ ਨੇ।
ਗੁਰਿੰਦਰ ਭਾਈ, ਅਸੀਂ ਦੇਖਿਆ ਵੀ ਜਦੋਂ ਕਦੇ ਏਟੀਐਮ 'ਚੋਂ ਪੈਸੇ ਕਢਾਉਣੇ ਹੁੰਦੇ ਨੇ ਤੇ ਵੱਖ-ਵੱਖ ਬੈਂਕਾਂ ਦਾ ਉੱਤੇ ਨਾਂ ਲਿਖਿਆ ਹੁੰਦਾ ਵੀ ਇਹ ਫਲਾਣੇ ਬੈਂਕ ਦਾ ਏਟੀਐਮ ਹੈ, ਫਲਾਣੇ ਬੈਂਕ ਦਾ ਏਟੀਐਮ ਆ। ਤੁਸੀਂ ਆਪਣਾ ਏਟੀਐਮ ਦਿਖਾਓ ਮੈਨੂੰ, ਇਹ ਕਿਹੜੇ ਬੈਂਕ ਦਾ, ਦਰਸ਼ਕਾਂ ਨੂੰ ਸਾਂਝੇ ਕਰ ਦਈਏ। ਬਿਲਕੁਲ ਜੀ, ਇਹ ਗਵਰਨਮੈਂਟ ਪੰਜਾਬ ਸਰਕਾਰ ਦਾ ਏਟੀਐਮ ਹੈ, ਵਾਟਰ ਸਪਲਾਈ ਵਾਲਾ ਜਿਹੜੇ ਮਹਿਕਮੇ ਵੱਲੋਂ ਉਹਨਾਂ ਵੱਲੋਂ ਏਟੀਐਮ ਤਿਆਰ ਕੀਤਾ ਗਿਆ ਵਾ। ਤੇ ਗੁਰਿੰਦਰ ਭਾਜੀ, ਇਹ ਕੰਮ ਕਿਸ ਤਰ੍ਹਾਂ ਕਰਦਾ? ਇਹ ਤੇ ਕੋਈ ਪਿੰਨ ਕੋਡ ਲੱਗਦਾ ਵਾ, ਕਿਸ ਤਰ੍ਹਾਂ ਕੰਮ ਕਰਦਾ, ਕਿ ਜਾਂ ਮੰਨ ਲਓ ਤੁਸੀਂ ਵਰਤ ਸਕਦੇ ਹੋ, ਮੈਂ ਨਹੀਂ ਵਰਤ ਸਕਦਾ, ਜਾਂ ਪਰਿਵਾਰਕ ਮੈਂਬਰ ਹੋਰ ਕੋਈ ਨਹੀਂ ਵਰਤ ਸਕਦਾ, ਕਿ ਜਾਂ ਜਿਹਨੂੰ ਪਿੰਨ ਕੋਡ ਪਤਾ ਹੋਊਗਾ ਉਹੀ ਵਰਤ ਸਕਦਾ? ਤੇ ਦਰਸ਼ਕਾਂ ਨੂੰ ਸਾਂਝਾ ਕਰ ਦਿਓ ਵੀ ਇਹ ਜਿਹੜਾ ਏਟੀਐਮ ਵਿੱਚ ਉਸੇ ਤਰ੍ਹਾਂ ਪਿੰਨ ਜਿਹੜਾ ਏਟੀਐਮ ਪਾਉਣਾ ਪੈਂਦਾ ਕਿ ਜਾਂ ਸਿਰਫ ਟੱਚ ਕਰਕੇ ਜਿਹੜਾ ਇਹ ਚੱਲ ਜਾਏਗਾ?
ਦੇਖੋ ਜੀ, ਇਹਦੇ ਇਹਦਾ ਪਿੰਨ ਕੋਡ ਕੋਈ ਨਹੀਂ ਹੈ ਜੀ, ਕੋਈ ਵੀ ਹੈ ਜਿਹੜਾ ਵਾ ਮੈਂਬਰ ਉਹ ਵਰਤ ਸਕਦਾ ਇਹਨੂੰ।
ਵਰਤਦਾ
ਬਹੁਤ ਈਜ਼ੀਲੀ ਸੌਖਾ ਹੈ ਚਲਾਉਣਾ। ਤੇ ਆਪਾਂ ਇਹਨੂੰ ਇੱਥੇ ਆ ਵੇਖੋ ਐਂ ਕਰਕੇ ਪ੍ਰੈਸ ਕਰ ਦੇਣਾ ਜੀ ਇਹਨੂੰ।
ਬਿਲਕੁਲ।
ਪ੍ਰੈਸ ਕਰਨ ਤੋਂ ਬਾਅਦ ਆਪਾਂ ਜਿਹੜਾ ਸਵਿਚ ਨੱਪਣਾ ਇਹਦਾ, ਉਹਦੇ ਨਾਲ ਸਾਡਾ ਪਾਣੀ ਜਿਹੜਾ ਵਾ ਉਹਦੇ ਵਿੱਚ ਆ ਜਾਣਾ ਹੈ।
ਬਿਲਕੁਲ ਜੀ।
ਕਿਉਂਕਿ ਇਹਦਾ ਕੋਈ ਪਿੰਨ ਕੋਡ ਨਹੀਂ ਹੈ ਜੀ, ਇਹਨੂੰ ਸਿਰਫ ਆਪਾਂ ਨਾਲ ਪ੍ਰੈਸ ਕਰਨਾ ਹੈ ਤੇ ਵੀਹ ਲੀਟਰ ਚਾਹੀਦਾ ਤੇ ਆਪਾਂ ਵੀਹ ਲੀਟਰ ਵਾਲਾ ਸੁੱਚ ਨੱਪ ਦੇਣਾ। ਦਸ ਲੀਟਰ ਆਪਣੇ ਕੋਲ ਭਾਂਡਾ ਹੈ ਤੇ ਆਪਾਂ ਦਸ ਲੀਟਰ ਵਾਲਾ ਸੁੱਚ ਨੱਪ ਦੇਣਾ। ਇਹਦੇ ਨਾਲ ਵੇਸਟੇਜ ਬਹੁਤ ਘਟ ਗਈ ਹੈ ਜਿਹੜੀ ਸਾਫ਼ ਸੁਥਰੇ ਪਾਣੀ ਦੀ।
ਬਿਲਕੁਲ, ਤੁਸੀਂ ਦੇਖ ਸਕਦੇ ਹੋ ਵੀ ਮੈਨੂੰ ਲੱਗਦਾ ਵੀ ਪੰਜਾਬ ਦਾ ਪਹਿਲਾ ਪਿੰਡ ਆ ਜਿਹੜਾ ਕਿ ਪਿੰਡ ਮੱਲੂ ਨੰਗਲ, ਜਿਹੜਾ ਕਿ ਪੈਸੇ ਨਹੀਂ ਕੱਢਦਾ, ਇਹ ਪਾਣੀ ਕੱਢਦਾ ਵਾ। ਪਾਣੀ ਵੀ ਇੰਨਾ ਕਿ ਜਿੰਨਾ ਕਿ ਤੁਹਾਨੂੰ ਲੋੜ ਆ। ਇੱਕ ਬਣੇ ਦਸ ਲੀਟਰ ਦੀ ਪਾਇਆ ਤੁਸੀਂ ਦੇਖ ਸਕਦੇ ਹੋ, ਇੱਕ ਬਣੇ ਵੀਹ ਵੀਹ ਲੀਟਰ ਦੀ। ਤੇ ਪਾਣੀ ਵੀ ਪੀ ਕੇ ਵੇਖਾਂਗੇ ਕਿੰਨਾ ਕੁ ਸਾਫ਼ ਸੁਥਰਾ ਪਾਣੀ ਆ ਜਿਹੜਾ ਪਿੰਡ ਮੱਲੂ ਨੰਗਲ ਵਿੱਚ ਆ। ਬਿਲਕੁਲ ਤੁਸੀਂ ਦੇਖ ਸਕਦੇ ਹੋ, ਆ ਪਾਣੀ ਜ਼ਰੂਰ ਪੀਵਾਂਗੇ ਕਿਉਂਕਿ ਬੜਾ ਮਸ਼ਹੂਰ ਹੈ ਪਿੰਡ ਇਹ, ਚੰਡੀਗੜ੍ਹ ਤੱਕ ਚਰਚੇ ਨੇ ਇਸ ਪਿੰਡ ਦੇ। ਤੇ ਅੱਜ ਪਿੰਡ ਵਿੱਚ ਆ ਕੇ ਦੌਰਾ ਕੀਤਾ, ਵੇਖੀ ਸੱਚਾਈ ਕੀ ਹੈ ਇਸ ਏਟੀਐਮ ਦੀ, ਤੇ ਪਾਣੀ ਜ਼ਰੂਰ ਪੀਵਾਂਗੇ। ਤੁਸੀਂ ਵੇਖ ਸਕਦੇ ਹੋ ਕੈਮਰੇ ਆ ਵੀ ਪਾਣੀ ਕਿੰਨਾ ਸਾਫ਼ ਜਿਹੜਾ ਪਾਣੀ ਫਿਲਟਰ ਹੋਇਆ ਪਾਣੀ ਆ। ਪਾਣੀ ਦਾ ਸਵਾਦ ਵੀ ਚੈੱਕ ਕਰਾਂਗੇ। ਹਾਂ ਬਿਲਕੁਲ ਜੀ, ਗੁਰਿੰਦਰ ਭਾਜੀ, ਪਾਣੀ ਬਹੁਤ ਮਿੱਠਾ ਪਾਣੀ ਆ, ਜਿਵੇਂ ਫਿਲਟਰ ਹੋਇਆ ਪਾਣੀ ਤੇ ਸਾਫ਼ ਸੁਥਰਾ ਪਾਣੀ ਆ। ਮੈਨੂੰ ਲੱਗਦਾ ਅਸੀਂ ਜਦੋਂ ਘਰਾਂ ਵਿੱਚ ਆਰ ਓ ਲਾਉਂਦੇ ਆ, ਉਹਦਾ ਪਾਣੀ ਵੀ ਇੰਨਾ ਸਵਾਦ ਨਹੀਂ ਹੁੰਦਾ ਜਿਹਦਾ ਇਹਦਾ ਸਵਾਦ ਆ।
ਇਹ ਵੇਖੋ ਜੀ, ਬਹੁਤ ਸਾਫ਼ ਪਾਣੀ ਨੇ, ਆਰ ਓ ਲੱਗੇ ਨੇ, ਤੁਹਾਨੂੰ ਪਤਾ ਇਹਦੀ ਮੇਨਟੇਨੈਂਸ ਹੁੰਦੀ ਆ, ਦੋ ਮਹੀਨੇ ਬਾਅਦ ਇਹਦੀ ਜਿਹੜੀ ਆਰ ਓ ਦੀ ਸਫਾਈ ਹੁੰਦੀ ਆ, ਤੇ ਬਹੁਤ ਵਧੀਆ ਪਾਣੀ ਆ। ਤੁਸੀਂ ਆਪ ਪੀ ਕੇ ਚੈੱਕ ਕੀਤਾ ਹੈ, ਕੋਈ ਇਹੋ ਜਿਹਾ ਨਹੀਂ ਕਿ ਪਾਣੀ ਗੰਦਾ ਹੋਵੇ ਤੇ ਜਾਂ ਅਸੀਂ ਹਵਾ 'ਚ ਹੀ ਮਾਰੀ ਜਾਈਏ।
ਬਿਲਕੁਲ
ਤੇ ਇਸ ਕਰਕੇ ਤੁਹਾਨੂੰ ਆਖਿਆ ਗਰੇਵਾਲ ਸਾਹਿਬ ਕਿ ਤੁਸੀਂ ਪੀ ਕੇ ਖੁਦ ਚੈੱਕ ਕਰੋ ਕਿ ਪਾਣੀ ਦੀ ਕੁਆਲਿਟੀ ਜਿਹੜੀ ਉਹ ਕਿੱਦਾਂ ਦੀ ਹੈ।
ਬਿਲਕੁਲ ਜੀ। ਤੇ ਗੱਲ ਕਰੀਏ ਗੁਰਿੰਦਰ ਭਾਜੀ, ਪਿੰਡ ਦੀ ਗੱਲ ਕਰੀਏ, ਪਿੰਡ 'ਚ ਕਿੰਨੇ ਲੋਕ ਨੇ, ਕਿੰਨੇ ਵਸਨੀਕ ਪਿੰਡ ਦੇ? ਵੀ ਸਾਰਿਆਂ ਏਟੀਐਮ ਬਣਾ ਕੇ ਦਿੱਤਾ ਗਿਆ ਵਾ। ਅਸੀਂ ਦੇਖਿਆ ਕਈਆਂ ਨੂੰ ਏਟੀਐਮ ਨਹੀਂ ਚਲਾਉਣਾ ਆਉਂਦਾ, ਅਸੀਂ ਦੇਖਦੇ ਕਈ ਨਹੀਂ ਪੜ੍ਹੇ ਲਿਖੇ ਹੁੰਦੇ, ਇਹਦੇ ਵਾਸਤੇ ਕੋਈ ਫਿਰ ਕਲਾਸ ਲਾਉਣੀ ਪੈਂਦੀ ਹੈ, ਕਿਸ ਤਰ੍ਹਾਂ ਦਿੱਤਾ ਗਿਆ ਵਾ? ਤੇ ਜੇਕਰ ਗੱਲ ਕਰੀਏ ਪਿੰਡ ਦੀ, ਕਿੰਨੇ ਵਾਰੀ ਜਿਹੜਾ ਇਹ ਪਾਣੀ ਆ, ਕਿੰਨੇ ਟਾਈਮ ਜਿਹੜਾ ਦਿਨ 'ਚ ਪਾਣੀ ਮਿਲਦਾ ਵਾ? ਅਸੀਂ ਦੇਖਿਆ ਹਰ ਦੀ ਲਿਮਟ ਹੁੰਦੀ ਹੈ, ਜੇਕਰ ਪੈਸਿਆਂ ਦੀ ਗੱਲ ਕਰੀਏ ਕਢਾਉਣ ਦੀ, ਉਹਦੀ ਲਿਮਟ ਹੁੰਦੀ ਹੈ ਵੀ ਤੁਸੀਂ ਇੰਨੇ ਕੁ ਹਜ਼ਾਰ ਇੰਨੇ ਕੁ ਹਜ਼ਾਰ ਪੈਸੇ ਕਢਾ ਸਕਦੇ ਆ, ਉਸ ਤੋਂ ਵੱਧ ਨਹੀਂ ਨਿਕਲਦੇ। ਇਹਦੇ 'ਚ ਪਾਣੀ ਦੀ ਕੋਈ ਲਿਮਟ ਹੁੰਦੀ ਹੈ ਤੇ ਕਿੰਨੇ ਵਾਰੀ ਦਿਨ 'ਚ ਕਢਾ ਸਕਦੇ ਆ ਪਾਣੀ?
ਵੇਖੋ ਜੀ, ਦੋ ਹਜ਼ਾਰ ਸਾਡੇ ਪਿੰਡ ਦੀ ਵੋਟ ਹੈ ਜੀ, ਤੇ ਇਹ ਇੱਕ ਏਟੀਐਮ ਨਹੀਂ ਲੱਗਾ, ਇਹ ਪਿੰਡ ਦੇ ਵਿੱਚ ਸਾਡੇ ਦੋ ਏਟੀਐਮ ਲੱਗੇ ਨੇ।
ਵਾਹ ਜੀ ਵਾਹ,
ਪਿੰਡ ਦੀ ਵੰਡ ਕੱਢ ਕੇ ਇੱਕ ਗੁਰਦੁਆਰਾ ਸਾਹਿਬ ਲੱਗਾ ਹੈ, ਇੱਕ ਇੱਥੇ ਪਾਰਕ ਦੇ ਵਿੱਚ ਲੱਗਾ ਹੈ। ਇਹ ਜਿਹੜੇ ਵੀ ਸੱਜਣ ਨੂੰ ਜ਼ਰੂਰਤ ਹੁੰਦੀ ਆ, ਜਿਹਨੂੰ ਪਤਾ ਵਾ ਕਿ ਆਰ ਓ ਦੀ ਪਾਣੀ ਦੀ ਕੀ ਕੀਮਤ ਆ, ਉਹਨਾਂ ਨੇ ਘਰਾਂ ਦੇ ਵਿੱਚ ਏਟੀਐਮ ਰੱਖੇ ਨੇ।
ਬਿਲਕੁਲ।
ਉਹਨਾਂ ਨੇ ਆਧਾਰ ਕਾਰਡ ਲੈ ਕੇ ਤੇ ਆਪਾਂ ਉਹਨਾਂ ਨੂੰ ਇਹ ਏਟੀਐਮ ਜਿਹੜਾ ਇਸ਼ੂ ਕੀਤਾ ਹੈ। ਆਪਣਾ ਛੋਟੇ ਮੈਂਬਰਾਂ ਜਿਹੜੇ ਜਿਨ੍ਹਾਂ ਦੇ ਛੋਟੇ ਪਰਿਵਾਰ ਨੇ, ਉਹਨਾਂ ਨੂੰ ਇੱਕ ਦਿੱਤਾ ਵਾ, ਜਿਨ੍ਹਾਂ ਦੇ ਵੱਡੇ ਪਰਿਵਾਰ ਨੇ ਉਹਨਾਂ ਕਈਆਂ ਘਰਾਂ ਦੇ ਵਿੱਚ ਦੋ ਵੀ ਨੇ, ਤੇ ਇਹ ਪਾਣੀ ਲੈ ਕੇ ਆਪਣਾ ਉੱਥੋਂ ਵਰਤ ਕੇ ਲੈ ਜਾਂਦੇ ਨੇ। ਇਹਨੂੰ ਕੋਈ ਚਲਾਉਣ ਦੇ ਵਿੱਚ ਪ੍ਰੋਬਲਮ ਨਹੀਂ ਆਉਂਦੀ। ਕੋਈ ਆਪਾਂ ਪ੍ਰੈਸ ਕਰਨਾ ਹੈ ਤੇ ਸਵਿਚ ਨੱਪਣਾ, ਪਾਣੀ ਬਾਹਰ ਆ ਜਾਣਾ ਹੈ। ਏਡੀ ਵੱਡੀ ਕੋਈ ਗੱਲ ਨਹੀਂ ਹੈਗੀ ਇਹਦੀ। ਨਾ ਏਟੀਐਮ ਦਾ ਕੋਈ ਕੋਡ ਨੰਬਰ ਲਾਉਣਾ ਆਪਾਂ, ਕੋਡ ਨੰਬਰ ਪਹਿਲਾਂ ਹੀ ਇਹਦੇ ਵਿੱਚ ਲੱਗਾ ਜੋ ਕੁਝ ਲੱਗਾ ਹੈ।
ਤੇ ਮੈਨੂੰ ਸੁਖਵਿੰਦਰ ਭਾਜੀ, ਅਸੀਂ ਦੇਖਿਆ ਪੈਸਿਆਂ ਦੇ ਏਟੀਐਮ ਦੇ ਬਾਹਰ ਸਿਕਿਉਰਿਟੀ ਗਾਰਡ ਰੱਖਿਆ ਹੁੰਦਾ। ਮੈਂ ਜਿਵੇਂ ਪਹਿਲਾਂ ਗੱਲ ਕੀਤੀ ਸੀ, ਬੜਾ ਧਿਆਨ ਰੱਖਣਾ, ਕੋਈ ਪੈਸਿਆਂ ਦਾ ਕੰਮ ਆ। ਪਰ ਜੇਕਰ ਪਾਣੀ ਦੀ ਗੱਲ ਕਰੀਏ, ਇਹ ਆਉਣ ਵਾਲੇ ਸਮੇਂ 'ਚ ਪੈਸਿਆਂ ਤੋਂ ਵੱਧ ਕੀਮਤ ਹੈ ਇਸ ਪਾਣੀ ਦੀ ਆ। ਜਿਵੇਂ ਅਸੀਂ ਦੇਖਦੇ ਹਾਂ ਵੀ ਦਿੱਲੀ ਵਾਲੇ ਸ਼ਹਿਰਾਂ 'ਚ ਟੈਂਕਰ ਮਗਰੋਂ ਆਉਂਦਾ ਵਾ ਤੇ ਪਾਣੀ ਜਿਹੜਾ ਪਹਿਲੋਂ ਮੁੱਕ ਜਾਂਦਾ, ਅਤੇ ਦੇਖਿਆ ਵੀ ਮੁੱਲ ਜਿਹੜੀਆਂ ਬੋਤਲਾਂ 'ਚ ਪਾ ਕੇ ਪਾਣੀ ਪੀਣਾ ਪੈਂਦਾ। ਪਾਣੀ ਜਿਸ ਤਰ੍ਹਾਂ ਦੇ ਹਾਲਾਤ ਹੋ ਗਏ ਨੇ, ਪਾਣੀ ਜਿਵੇਂ ਨੀ ਥੱਲੇ ਜਾ ਰਿਹਾ ਪਾਣੀ ਜਾਂ ਲੋਕੀ ਵੇਸਟ ਕਰ ਰਹੇ ਨੇ ਪਾਣੀ, ਤੇ ਮੈਨੂੰ ਲੱਗਦਾ ਤੁਹਾਨੂੰ ਵੀ ਇਹਦੇ ਵਾਸਤੇ ਕੋਈ ਸਿਕਿਉਰਿਟੀ ਗਾਰਡ ਰੱਖਣਾ ਪੈਣਾ, ਜਿਸ ਤਰ੍ਹਾਂ ਦੇ ਹਾਲਾਤ ਬਣ ਰਹੇ ਨੇ ਸਾਡੇ ਪੰਜਾਬ ਦੇ ਵੀ।
ਵੇਖੋ ਜੀ, ਅਜੇ ਤਾਂ ਕੋਈ ਇਹ ਅਸੀਂ ਸਿਕਿਉਰਿਟੀ ਗਾਰਡ ਜਿਹੜਾ ਉਹ ਨਹੀਂ ਰੱਖਿਆ। ਕੋਈ ਇਹਦੀ ਇਹਦੀ ਜਿਹੜੀ ਦੇਖ ਰੇਖ ਕਰਨੀ ਆ, ਉਹ ਸਾਡੀ ਆਪਣੀ ਸਾਡਾ ਫਰਜ਼ ਬਣਦਾ ਹੈ, ਸਾਡੇ ਨੌ ਪਿੰਡ ਦਾ ਫਰਜ਼ ਬਣਦਾ ਹੈ, ਸਾਡੇ ਚੰਗੇ ਲੋਕਾਂ ਦਾ ਫਰਜ਼ ਬਣਦਾ ਹੈ ਕਿ ਆਪਾਂ ਇਸ ਜਿਹੜੀ ਚੀਜ਼ ਨੂੰ ਆ ਸਾਡੀ ਇਹ ਸਾਡੀ ਆਪਣੀ ਪ੍ਰੋਪਰਟੀ ਸਾਡੀ ਸਮਝਦੇ ਨੇ, ਤੇ ਇਹਦੀ ਦੇਖ ਰੇਖ ਜਿਹੜੀ ਆ ਉਹ ਸਾਡੇ ਪਿੰਡ ਵਾਲੇ ਖੁਦ ਹੀ ਕਰਦੇ ਨੇ, ਤੇ ਮੇਨਟੇਨੈਂਸ ਵੀ ਕਿਹੜੀ ਆ ਖੁਦ ਹੀ ਕਰਦੇ ਨੇ। ਕੋਈ ਨਿੱਕਾ ਮੋਟਾ ਇਹਨੂੰ ਕੋਈ ਪ੍ਰੋਬਲਮ ਆਉਂਦੀ ਆ ਤੇ ਅਸੀਂ ਮਹਿਕਮੇ ਨੂੰ ਫੇਰ ਕਰਦੇ ਨੇ ਜੇ ਸਾਡੇ ਕੋਲ ਨਹੀਂ ਹੱਲ ਹੁੰਦਾ। ਤੇ ਤੇ ਸਾਡੇ ਵਿੱਚ ਬਹੁਤ ਹੀ ਸਾਰੇ ਬਿਜਲੀ ਮਕੈਨਿਕ ਨੇ, ਹੋਰ ਵੀ ਸਾਡਾ ਵਿੱਚ ਵਿੱਚ ਚੰਗੇ ਜਿਹੜੇ ਆਰਕੀਟੈਕਟ ਨੇ ਜਾਂ ਚੰਗੇ ਮਕੈਨਿਕ ਨੇ, ਉਹ ਸਾਡਾ ਛੋਟਾ ਮੋਟਾ ਕੰਮ ਜਿਹੜਾ ਉਹ ਫ੍ਰੀ ਦੇ ਵਿੱਚ ਕਰ ਦਿੰਦੇ ਨੇ। ਕਿਉਂਕਿ ਮੈਂ ਤੁਹਾਨੂੰ ਅੱਗੇ ਵੀ ਦੱਸਿਆ ਹੈ ਵੀ ਇਹ ਉਹ ਚੀਜ਼ਾਂ ਉਹਨਾਂ ਪਿੰਡਾਂ ਦੇ ਵਿੱਚ ਦਿੱਤੀਆਂ ਜਾਂਦੀਆਂ ਨੇ ਜਿਹੜੇ ਪਿੰਡ ਨੂੰ ਸਾਂਭ ਸੰਭਾਲ ਕਰ ਸਕਦੇ ਨੇ, ਇਹਨੂੰ ਚਲਾ ਸਕਦੇ ਨੇ। ਇਹਨੂੰ ਚਲਾ ਲੈਣਾ ਕੋਈ ਵੱਡੀ ਗੱਲ ਨਹੀਂ ਆ, ਇਹਨੂੰ ਮੇਨਟੇਨੈਂਸ ਕਰਨਾ। ਦੋ ਹਜ਼ਾਰ ਇੱਕੀ ਬਾਈ ਦੇ ਵਿੱਚ ਮੇਰੇ ਖਿਆਲ ਸਾਡੇ ਪਿੰਡ ਲੱਗਾ ਵਾ ਇਹ, ਅਜੇ ਤੀਕਰ ਤੁਹਾਡੇ ਸਾਹਮਣੇ ਤੁਸੀਂ ਹੁਣ ਚਲਾ ਕੇ ਵੇਖਿਆ, ਅਜੇ ਤੀਕਰ ਚੱਲ ਰਿਹਾ ਹੈ। ਦੋ ਹਜ਼ਾਰ ਇੱਕੀ ਦੇ ਵਿੱਚ ਸਾਨੂੰ ਅਸੀਂ ਇਹ ਲਾ ਦਿੱਤੇ ਸੀ ਦੋ ਏਟੀਐਮ ਪਾਣੀ ਵਾਲੇ, ਤੇ ਹੁਣ ਬੜੇ ਵਧੀਆ ਅਜੇ ਤੀਕਰ ਵੀ ਚੱਲ ਰਹੇ ਨੇ, ਮੇਨਟੇਨ ਕਰਦੇ ਨੇ ਜੀ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ। ਅੱਜ ਏਟੀਐਮ ਜ਼ਰੂਰ ਦਿਖਾਇਓ। ਤੁਸੀਂ ਦੇਖ ਸਕਦੇ ਹੋ ਦਰਸ਼ਕੋ, ਇਹ ਜਿਹੜਾ ਪਿੰਡ ਆ ਰਾਮਸਾਸੀ ਜ਼ਿਲ੍ਹਾ ਪਿੰਡ ਹਲਕਾ ਪੈਂਦਾ ਤੇ ਜਿਹੜਾ ਪਿੰਡ ਅੰਮ੍ਰਿਤਸਰ ਸਾਹਿਬ ਦੇ ਵਿੱਚ ਪੈਂਦਾ ਮੱਲੂ ਨੰਗਲ। ਮੱਲੂ ਨੰਗਲ ਪਿੰਡ ਬਹੁਤ ਮਸ਼ਹੂਰ ਆ, ਚੰਡੀਗੜ੍ਹ ਤੱਕ ਜਿਵੇਂ ਚਰਚੇ ਨੇ। ਤੇ ਵਾਕਿਆ ਜਦ ਅਸੀਂ ਦੇਖਿਆ, ਜ਼ੀਰੋ ਗਰਾਊਂਡ ਰਿਪੋਰਟ ਦੇਖੀ ਹੈ ਜਾਂ ਹਾਲਾਤ ਦੇਖੇ ਨੇ, ਏਟੀਐਮ ਦਾ ਦਿਖਾਇਆ ਵਾ, ਪੈਸਿਆਂ ਵਾਲਾ ਨਹੀਂ, ਇਹ ਤੋਂ ਵੱਧ ਕੀਮਤ ਵਾਲਾ ਪਾਣੀ ਵਾਲਾ। ਜਿਵੇਂ ਹਾਲਾਤ ਬਣ ਰਹੇ ਨੇ, ਪਾਣੀ ਦੀ ਕਿੱਲਤ ਆ ਰਹੀ ਆ, ਇੱਥੇ ਪਾਣੀ ਦੀ ਸਾਂਭ ਸੰਭਾਲ ਵੀ ਬੜੀ ਰੱਖੀ ਜਾਂਦੀ ਆ ਤੇ ਪਰਿਵਾਰ ਦੇ ਹਿਸਾਬ ਦੇ ਨਾਲ ਜਿਹੜਾ ਕਿ ਪਾਣੀ ਅ, ਵੀਹ ਲੀਟਰ ਜਾਂ ਚਾਲੀ ਲੀਟਰ ਇੱਕ ਦਿਨ 'ਚ ਜਿਹੜਾ ਦੋ ਦਿਨ ਦਿੱਤਾ ਜਾਂਦਾ ਵਾ, ਇਸ ਨਾਲ ਪਾਣੀ ਦੀ ਜ਼ਰੂਰ ਸਾਂਭ ਸੰਭਾਲ ਹੋਊਗੀ। ਤੇ ਹੋਰ ਵੀ ਗੱਲਬਾਤ ਕਰਾਂਗੇ ਪਿੰਡ ਵਾਸੀਆਂ ਦੇ ਨਾਲ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਅ, ਵੀਰ ਜੀ, ਕਿਸ ਤਰ੍ਹਾਂ ਦੇਖਦੇ ਹੋ ਜਦੋਂ ਕਿ ਰਿਸ਼ਤੇਦਾਰ ਭੈਣ ਭਰਾ ਆਉਂਦਾ, ਉਹ ਫਿਰ ਕਹਿੰਦਾ ਹੋਣਾ ਵੀ ਪਾਣੀ ਜਿਹੜਾ ਫਰਿੱਜ ਦਾ ਨਹੀਂ ਪਾਣੀ ਪੀਣਾ, ਏਟੀਐਮ ਵਾਲਾ ਪਾਣੀ ਪੀਣਾ, ਫਿਰ ਕਿਸ ਤਰ੍ਹਾਂ ਦੇਖਦੇ ਹੋ, ਕਿੰਨਾ ਕੁ ਚੰਗਾ ਲੱਗਦਾ ਮਨ ਨੂੰ ਫਿਰ?
ਬਿਲਕੁਲ ਜੀ, ਬਹੁਤ ਵਧੀਆ। ਇੱਕ ਤੇ ਆ ਵੀ ਪਾਣੀ ਸਾਫ਼ ਸੁਥਰਾ ਜਿਹੜਾ ਉਹ ਨਹੀਂ ਮਿਲ ਰਿਹਾ ਪਿੰਡਾਂ 'ਚ, ਬਹੁਤੇ ਪਿੰਡਾਂ 'ਚ ਨਹੀਂ। ਜਿਹੜੀ ਪਾਣੀ ਵਾਲੀਆਂ ਟੈਂਕੀਆਂ ਲੱਗੀਆਂ ਉਹ ਵੀ ਨਹੀਂ ਚੱਲ ਰਹੀਆਂ, ਬਹੁਤੇ ਪਿੰਡਾਂ 'ਚ ਮੇਨਟੇਨੈਂਸ ਖਣੋ ਨਹੀਂ ਚੱਲ ਰਹੀਆਂ। ਇਸ ਕਰਕੇ ਉਪਰਾਲਾ ਜਿਹੜਾ ਵਾ ਸਟੇਟ ਦਾ, ਨਾਲ ਦੇ ਨਾਲ ਵਾਟਰ ਸਪਲਾਈ ਮਹਿਕਮੇ ਦਾ, ਤੇ ਨਾਲ ਇਹਨੂੰ ਮੇਨਟੇਨੈਂਸ ਵਾਸਤੇ ਵੱਡੀ ਗੱਲ ਜਿਹੜੀ ਹੁੰਦੀ ਆ ਉਹਨੂੰ ਸਾਂਭ ਸੰਭਾਲ ਰੱਖਣਾ। ਪੰਚਾਇਤਾਂ ਦੇ ਬਹੁਤ ਕੰਮ ਜਿਹੜੇ ਆ ਉਹ ਪੈਸੇ ਲੱਗੇ ਹੁੰਦੇ ਆ, ਕੋਈ ਕਿਸੇ ਨਾ ਕਿਸੇ ਰੂਪ ਦੇ ਵਿੱਚ ਲੱਖਾਂ ਰੁਪਈਏ ਲੱਗਦੇ ਆ, ਪਰ ਉਹ ਤੁਸੀਂ ਵੇਂਹਦੇ ਜੇ ਉਹਨਾਂ ਨੂੰ ਜਦੋਂ ਮੇਨਟੇਨੈਂਸ ਨਹੀਂ ਹੁੰਦੀ ਤਾਂ ਉਹ ਢਹਿ ਢੇਰੀ ਹੋ ਜਾਂਦੇ। ਵੱਡੇ ਵੱਡੇ ਕਮਿਊਨਿਟੀ ਹਾਲ ਵੀ ਬਣੇ ਆ, ਕਈ ਕੁਝ ਬਣਾਇਆ ਵਾ, ਜਦੋਂ ਉਹ 'ਤੇ ਦੇਖ ਰੇਖ ਨਹੀਂ ਹੁੰਦੀ ਉਹ ਢਹਿ ਢੇਰੀ ਹੋ ਜਾਂਦੇ ਆ। ਇਸ ਕਰਕੇ ਸਾਡੇ ਇੱਥੇ ਬੜਾ ਉਪਰਾਲਾ ਵਾ, ਸਾਡੀ ਜਿਹੜੀ ਪੰਚਾਇਤ ਆ, ਸ- ਸੂਝਵਾਨ ਮੈਂਬਰ ਪੰਚਾਇਤ ਆ, ਸਾਡੇ ਕੋਲ ਅਸ਼ਵੇਕ ਸਿੰਘ ਹੁਣੀ ਵੀ ਆ, ਸਾਰੇ ਰਣਜੀਤ ਸਿੰਘ ਸਰਪੰਚ ਆ, ਇਹ ਗੁਰਵਿੰਦਰ ਸਿੰਘ। ਇਹਨੂੰ ਅਸੀਂ ਇੱਕ ਵੱਡੀ ਗੱਲ ਆ, ਅਸੀਂ ਮੈਂ ਕਹਿਣਾ ਵੀ ਚਾਹੂੰਗਾ ਪੰਚਾਇਤਾਂ ਨੂੰ ਤੁਹਾਡੇ ਰਾਹੀਂ ਪਿੰਡ ਦਿਆਂ ਨੂੰ, ਜਿਹੜਾ ਸਰਪੰਚ ਹੁਣ ਨਵੇਂ ਸਿਰੋਂ ਬਣਨੇ ਆ, ਵੀ ਘੱਟੋ ਘੱਟ ਤੁਸੀਂ ਆਪਣੀ ਜ਼ਿੰਮੇਵਾਰੀ ਜਿਹੜੀ ਪਿੰਡ ਦੇ ਕੰਮਾਂ ਦੀ ਆ ਉਹ ਕੋਈ ਟੀਮ ਵਰਕ ਬਣਾ ਕੇ ਦਿਆ ਕਰੋ। ਬਹੁਤੇ ਪਿੰਡਾਂ ਜਿੱਦਾਂ ਵੀ ਜੋ ਸਰਪੰਚ ਨੇ ਕਰਨਾ ਉਹੀ ਕਰਨਾ, ਉਹ ਕਿਸੇ ਨੂੰ ਕੋਈ ਦੂਜਾ ਕੰਮ ਉਹ ਕਰਨ ਹੀ ਨਹੀਂ ਦਿੰਦੇ। ਇੱਦਾਂ ਦੇ ਸਰਪੰਚ ਹੁੰਦੇ, ਮਤਲਬ ਹਾਂ ਮਾਣ ਹੰਕਾਰ ਚੜ੍ਹਿਆ ਹੁੰਦਾ ਵੀ ਜੇ ਥਾਣੇ ਬਠਾਣੇ ਜਾਣਾ ਸਰਪੰਚ ਨੇ ਪਿੰਡ ਦਾ ਕੰਮ। ਸਾਡਾ ਇੱਥੇ ਵੱਖਰਾ ਸਿਸਟਮ ਆ, ਇੱਥੇ ਇੱਕ ਵੱਖੋ ਵੱਖ ਕਮੇਟੀਆਂ ਬਣਾਈਆਂ ਵਾ ਪੰਚਾਇਤ ਨੇ।
ਇਹ ਇਹ ਕਮੇਟੀ ਬਣੀ ਆ ਜਿਹੜਾ ਜਿਹਦਾ ਗੁਰਵਿੰਦਰ ਸਿੰਘ ਚੇਅਰਮੈਨ ਆ, ਇਹਨੇ ਇਹਨੇ ਪਾਣੀ ਦਾ ਸਾਰਾ ਦੇਖ ਰੇਖ ਇਹਨਾਂ ਕਰਨੀ ਹੈ ਇਹ ਕਮੇਟੀ ਨੇ। ਇੱਕ ਆ ਪਾਰਕਾਂ ਬਣੀਆਂ ਉਹ ਕਮੇਟੀ ਆ, ਇੱਕ ਭਾਈ ਮੱਲੂ ਜੀ ਸੇਵਾ ਸੁਸਾਇਟੀ ਬਣੀ ਆ, ਸਾਡੀ ਸ਼ਹੀਦ ਭਗਤ ਸਿੰਘ ਨੌਜਵਾਨ ਸਭਾ ਵੀ ਬਣੀ ਆ ਜਿਹੜੀ ਪਾਰਕ ਦੀਆਂ ਬਾਹਰ ਕੰਮ ਕੁੰਮ ਦੇ ਹੋਰ ਇਹਨਾਂ ਦੇ ਨਾਲ ਕਰਦੇ। ਇਸ ਕਰਕੇ ਇਹ ਬੜੀ ਵੱਡੀ ਗੱਲ ਆ, ਪੰਚਾਇਤਾਂ ਨੂੰ ਆਉਣ ਵਾਲੇ ਨੂੰ ਅਸੀਂ ਤੁਹਾਡੇ ਰਾਹੀਂ ਸੁਨੇਹਾ ਦੇਣਾ ਚਾਹੁੰਦੇ ਹਾਂ ਵੀ ਥਾਣਿਆਂ ਪਠਾਣਿਆਂ ਦੇ ਕੰਮ ਝਗੜਿਆਂ ਤੋਂ ਛੱਡ ਕੇ ਵੱਖਰੇ ਜਿਹੜੇ ਪਿੰਡਾਂ ਦੇ ਕੰਮ ਆ, ਪੀਣ ਵਾਲਾ ਪਾਣੀ ਅੱਜ ਬੜੀ ਵੱਡੀ ਲੋੜ ਬਣ ਗਈ ਆ। ਜਿਹੜਾ ਗਰੀਬ ਬੰਦਾ ਉਹ ਪਾਣੀ ਆਉਣ ਵਾਲੇ ਸਮੇਂ 'ਚ ਮੁੱਲ ਲੈ ਨਹੀਂ ਸਕਦਾ, ਜਿੱਦਾਂ ਦੇ ਹਾਲਾਤ ਬਣ ਰਹੇ ਆ। ਇਹ ਬੋਤਲਾਂ ਦਾ ਪਾਣੀ ਘਰਾਂ 'ਚ ਵੜਨਾ ਵਾ, ਜਿੱਦਾਂ ਦੇ ਹਾਲਾਤ ਬਣੇ ਆ। ਇਹ ਮ- ਮਹਿੰਗਾ ਪਾਣੀ ਲੋਕ ਤੇ ਅ, ਅ, ਹੋਰ ਚੀਜ਼ ਨਹੀਂ, ਦੁੱਧ ਨਹੀਂ ਖਰੀਦਿਆ ਜਾਂਦਾ ਜਿਹੜਾ ਜ਼ਰੂਰੀ ਦਾ, ਜੇ ਪਾਣੀ ਵੀ ਉਹ ਵਾਂਗ ਖਰੀਦਿਆ ਖਰੀਦਣਾ ਪਿਆ ਤਾਂ ਔਖਾ ਹੋ ਜਾਣਾ।
ਅਸੀਂ ਦੇਖਿਆ ਵੀ ਜੀ ਜ਼ਿਆਦਾਤਰ ਕਈ ਪਿੰਡਾਂ 'ਚ ਅਸੀਂ ਜਾਂ- ਜਾਂਦੇ ਹਾਂ, ਅਸੀਂ ਦੇਖਿਆ ਕਈ ਲੋਕ ਤੇ ਪਿੰਡਾਂ ਵਿੱਚ ਅ, ਮੋਟਰ ਛੱਡ ਦਿੰਦੇ ਤੇ ਮੱਝਾਂ ਤੱਕ ਨਵਾਉਣੀ ਸ਼ੁਰੂ ਕਰ ਦਿੰਦੇ ਨੇ ਜਾਂ ਗੱਡੀਆਂ ਧੋਣੀ ਸ਼ੁਰੂ ਕਰ ਦਿੰਦੇ ਨੇ। ਪਾਣੀ ਬਹੁਤ ਵੇਸਟ ਕਰਦੇ ਨੇ, ਉਹਨਾਂ ਨੂੰ ਪਤਾ ਨਹੀਂ ਵੀ ਪਾਣੀ ਕਿਸ ਭਾਅ ਵਿਕਦਾ ਵਾ, ਪਾਣੀ ਦੀ ਕਿੰਨੀ ਕਿੱਲਤ ਆ। ਜਦੋਂ ਗੱਲਬਾਤ ਕਰੀਏ ਉਹ ਕਹਿੰਦੇ ਸਾਡੇ ਕੋਲ ਤਾਂ ਬੜਾ ਪਾਣੀ ਹੈ, ਸਾਨੂੰ ਕਾਹਦਾ ਘਾਟਾ। ਪਰ ਕੀ ਲੱਗਦਾ ਨਹੀਂ ਅਜਿਹੇ ਲੋਕਾਂ ਨੂੰ ਸਮਝਾਉਣਾ ਚਾਹੀਦਾ ਵੀ ਪਾਣੀ ਦੀ ਬਹੁਤ ਲੋੜ ਆ, ਪਾਣੀ ਕਿਸ ਸਮੇਂ 'ਚ ਜੇ ਇਸੇ ਤਰ੍ਹਾਂ ਮੱਝਾਂ ਨਵਾਉਂਦੇ ਰਹੇ ਜਾਂ ਗੱਡੀਆਂ ਧੋਂਦੇ ਰਹੇ ਤੇ ਲੱਗਦਾ ਪਾਣੀ ਖਤਮ ਹੋ ਜਾਊਗਾ?
ਇਹ ਜਿਹੜੀ ਗੱਲ ਤੁਹਾਂ ਪਾਣੀ ਦੀ ਕੀਤੀ ਬਹੁਤ ਆ, ਇਹ ਇਹ ਕੋਈ ਦੋ ਰਾਏ ਨਹੀਂ। ਹੁਣ ਕਈਆਂ ਨੂੰ ਸਮਝਣ ਵਾਲੀ ਗੱਲ ਹੈ ਵੀ ਪਾਣੀ ਆਪਾਂ ਪੀਣ ਵਾਲੀ ਦੀ ਗੱਲ ਕਰਦੇ ਹਾਂ ਵੀ ਸਾਡੇ ਕੋਲ ਕਿੰਨਾ ਕੁ ਬਚਿਆ ਵਾ ਦੇਸ਼ ਦੇ ਵਿੱਚ, ਪੰਜਾਬ ਦੇ ਵਿੱਚ ਸਾਡੇ ਕੋਲ ਪਾਣੀ ਉੱਦਾਂ ਨਹੀਂ, ਪਾਣੀ ਦਾ ਛੱਪੜ ਭਰਿਆ ਸਾਡੇ ਤਾਂ ਸਾਰਾ, ਇਹ ਪੀਣ ਵਾਲਾ ਪਾਣੀ ਥੋੜ੍ਹੀ ਹੈ। ਪੀਣ ਵਾਲੇ ਪਾਣੀ ਦੀ ਗੱਲ ਕਰਦੇ ਹਾਂ ਵੀ ਕਿੱਲਤ ਆਉਣ ਡਈ ਆਉਣ ਵਾਲੇ ਸਮੇਂ ਦੇ ਵਿੱਚ, ਪਾਣੀ ਗੰਦੇ ਹੁੰਦੇ ਜਾਣ ਡੇ ਆ, ਬੋਰ ਵੱਡੇ ਡੂੰਘੇ ਕਰਨੇ ਪੈਂਦੇ ਆ, ਉਹ ਮਹਿੰਗੇ ਆ, ਉਹਦਾ ਪਾਣੀ ਹਾਂ ਹਰ ਹਰ ਬੰਦਾ ਜੇ ਇਹ ਲੱਖ ਰੁਪਈਆ ਲਾ ਲਓ ਘਰ ਦੇ ਉੱਤੇ, ਜੇ ਪੰਜ ਸੌ ਫੁੱਟ ਬੋਰ ਕਰਨਾ ਫਿਰ ਪਾਣੀ ਮਿਲਣਾ। ਇਸ ਕਰਕੇ ਪਾਣੀ ਦੀ ਕਿੱਲਤ ਬਹੁਤ ਆਉਣੀ ਆ। ਉਹਨੂੰ ਜੇ ਸੁਚੱਜੇ ਢੰਗ ਦੇ ਨਾਲ ਇਹ ਇੱਦਾਂ ਦੀ ਜਿਹੜੇ ਸਾਰੇ ਪਿੰਡਾਂ ਦੇ ਵਿੱਚ ਕੋਈ ਮਹਿਕਮਾ ਵੀ ਸਾਥ ਦੇਵੇ ਅਤੇ ਸਾਫ਼ ਸੁਥਰਾ ਪਾਣੀ ਅੱਜ ਜਿਹੜਾ ਲੋਕਾਂ ਤੱਕ ਜੇ ਪੁੱਜਦਾ, ਜਿਹੜੀ ਵੀ ਜ- ਸੰਸਥਾ, ਕਮੇਟੀ, ਪੰਚਾਇਤ ਆ, ਜੇ ਵੱਡਾ ਪੁੰਨ ਵਾਲੀ ਗੱਲ ਆ ਤੇ ਪਾਣੀ ਸਾਫ਼ ਸੁਥਰਾ ਲੋਕਾਂ ਗਰੀਬਾਂ ਦੇ ਘਰਾਂ ਤੱਕ ਹੀ ਪਹੁੰਚਣਾ ਚਾਹੀਦਾ, ਜਿਹੜਾ ਅਸੀਂ ਉਪਰਾਲਾ ਕੀਤਾ।
ਕਿਸ ਤਰ੍ਹਾਂ ਦੇਖਦੇ ਹੋ ਜਦੋਂ ਚੰਡੀਗੜ੍ਹ ਤੱਕ ਚਰਚੇ ਹੁੰਦੇ ਨੇ ਤੁਹਾਡੇ ਪਿੰਡ ਦੇ, ਇੱਕ ਰਿਸ਼ਤੇਦਾਰ ਭੈਣ ਭਰਾ ਫੋਨ ਕਰਦੇ ਨੇ, ਕਹਿੰਦੇ ਚੰਡੀਗੜ੍ਹ ਗਵਾ ਤੁਹਾਡਾ ਸ਼ਹਿਰ ਬਣ ਗਿਆ ਵਾ, ਤੁਹਾਡਾ ਜਿਹੜਾ ਪਿੰਡ ਹੈ ਖਾਸ ਕਰਕੇ ਏਟੀਐਮ ਵਰਗਾ ਜਾਂ ਮਸ਼ੀਨ ਲੱਗ ਗਈ, ਜਿਹੜਾ ਪੈਸੇ ਨਹੀਂ ਕੱਢਦਾ। ਪੈਸਿਆਂ ਦੀ ਇੱਥੇ ਲੋੜ ਨਹੀਂ ਆ, ਇੱਥੇ ਪਾਣੀ ਦੀ ਲੋੜ ਆ। ਬੜਾ ਵੱਡਾ ਗੱਲ ਕਰੀਏ, ਮਾਝੇ ਦੀ ਗੱਲ ਕਰੀਏ, ਮਾਝੇ ਦਾ ਪਹਿਲਾ ਪਿੰਡ ਆ, ਫਿਰ ਆਪਣੇ ਆਪ ਨੂੰ ਕਿੰਨਾ ਕੁ ਚੰਗਾ ਮਹਿਸੂਸ ਕਰਦੇ ਹੋ, ਫਖਰ ਮਹਿਸੂਸ ਕਰਦੇ ਹੋ ਪਿੰਡ ਦਾ?
ਬਹੁਤ ਫਖਰ ਤੇ ਮਹਿਸੂਸ ਹੋਣਾ ਹੀ ਆ ਜੀ, ਜਿਹੜੀ ਇੱਕ ਪੈਸਿਆਂ ਨਾਲੋਂ ਕਿਤੇ ਬੇਸ਼ਕੀਮਤੀ ਚੀਜ਼ ਆ ਜਿਹੜੀ ਪਾਣੀ ਆਉਣ ਵਾਲੇ ਸਮੇਂ ਦੇ ਵਿੱਚ ਜਦੋਂ ਲੋਕਾਂ ਨੂੰ ਸਾਫ਼ ਸੁਥਰਾ ਪਾਣੀ ਤੇ ਫ੍ਰੀ ਮਿਲਣਾ ਆ, ਉਹ ਫਿਰ ਫਖਰ ਤੇ ਮਹਿਸੂਸ ਹੋਣਾ ਹੀ ਆ। ਅਸੀਂ ਕਰਦੇ ਆ। ਫਿਰ ਇੱਕ ਲ- ਚੀਜ਼ ਇੱਦਾਂ ਦੀ ਆ ਵੀ ਜਦੋਂ ਏਟੀਐਮ ਦਾ ਨਾਂ ਲੈਣਾ ਬਹੁਤਿਆਂ ਨੂੰ ਭੁਲੇਖਾ ਪੈਣਾ ਹੀ, ਫਿਰ ਪੈਸੇ ਲੈਣ ਚੱਲੇ ਆ ਕਢਾਉਣ, ਤੇ ਉਹ ਪੈਸਿਆਂ ਦੇ ਥਾਂ ਜਦੋਂ ਕਹੀਦਾ ਪਾਣੀ ਲੈ ਕੇ ਏਟੀਐਮ ਦੇ, ਫਿਰ ਕਈਆਂ ਨੂੰ ਵੀ ਭੁਲੇਖਾ ਹੋਊ ਪੈਸੇ ਕਢਾ ਕੇ ਪਾਣੀ ਲੈ ਕੇ ਆਉਣਾ, ਪਰ ਇਹ ਪੇ- ਪਾਣੀ ਇਹਦੇ ਚੋਂ ਨਿਕਲਦਾ ਏਟੀਐਮ ਦੇ ਵਿੱਚੋਂ। ਇਹ ਸਾਡੇ ਜਿਹੜਾ ਉਪਰਾਲਾ ਪੰਚਾਇਤ ਦਾ ਤੇ ਵਿਭਾਗ ਦਾ ਜਿਹੜਾ ਉਹ ਚੰਗਾ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ। ਇਹ ਸੀ ਗੱਲਬਾਤ ਕੀਤੀ ਪਿੰਡ ਵਾਸੀਆਂ ਦੇ ਨਾਲ, ਜਿਹੜਾ ਕਿ ਪਿੰਡ ਮੱਲੂ ਨੰਗਲ, ਜਿਹੜਾ ਕਿ ਅੰਮ੍ਰਿਤਸਰ ਸਾਹਿਬ ਵਿੱਚ ਪੈਂਦਾ ਵਾ। ਅਤੇ ਤੁਸੀਂ ਦੇਖਿਆ ਇਸ ਪਿੰਡ ਦੇ ਵੱਡੇ ਵੱਡੇ ਜਿਹੜੇ ਅੱਜ ਸਹਿਯੋਗ ਆ, ਪਿੰਡ ਵਿੱਚ ਵੱਖਰਾ ਏਟੀਐਮ ਲਗਾਇਆ ਗਿਆ, ਪੈਸਿਆਂ ਵਾਲਾ ਏਟੀਐਮ ਨਹੀਂ, ਜਿਹੜਾ ਕਿ ਪਾਣੀ ਵਾਲਾ ਏਟੀਐਮ ਹੈ। ਜਦੋਂ ਅਸੀਂ ਟੱਚ ਕਰਾਂਗੇ ਏਟੀਐਮ ਨੂੰ ਤੇ ਪਾਣੀ ਨਿਕਲੂਗਾ। ਇਸ ਕਰਕੇ ਸਾਡੀ ਦਰਸ਼ਕਾਂ ਨੂੰ ਅਪੀਲ ਆ, ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ। ਇਸ ਨਾਲ ਜਿਹੜਾ ਤੁਹਾਡਾ ਇੱਕ ਤੇ ਪਾਣੀ ਦੀ ਬਚਤ ਹੋਊਗੀ ਅਤੇ ਜਿਹੜੀ ਵੀਡੀਓ ਵੱਧ ਤੋਂ ਵੱਧ ਲੋਕਾਂ ਤੱਕ ਪਹੁੰਚੂਗੀ ਕਿ ਪਾਣੀ ਜਿਸ ਤਰ੍ਹਾਂ ਹਿਸਾਬ ਦੇ ਨਾਲ ਲੋਕੀ ਪਾਣੀ ਵੇਸਟ ਕਰ ਰਹੇ ਨੇ, ਪਾਣੀ ਖਰਾਬ ਕਰ ਰਹੇ ਨੇ। ਆਉਣ ਵਾਲੇ ਸਮੇਂ ਸਾਨੂੰ ਇਸੇ ਤਰ੍ਹਾਂ ਪਿੰਡਾਂ ਵਿੱਚ ਏਟੀਐਮ ਜਿਹੜੀ ਜ਼ਰੂਰਤ ਪਏਗੀ। ਮੈਨੂੰ ਦਿਓ ਇਜਾਜ਼ਤ, ਮੈਂ ਤੁਹਾਡਾ ਹਰਜੀਤ ਸਿੰਘ ਗਰੇਵਾਲ, Central Punjab TV ਲਈ ਅੰਮ੍ਰਿਤਸਰ।